ਹਾਂਜੀ, ਡਾਕਟਰ ਰਾਜ ਕੁਮਾਰ ਜੀ ਅੱਜ ਗੌਤਮ ਨਗਰ 'ਚ ਸ਼ਿਰਕਤ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਜੀ ਜੀ ਮੈਂ ਸੁਨੀਲ ਵਾਲੀਆ, ਪ੍ਰਧਾਨ ਗੌਤਮ ਨਗਰ। ਮੈਂ ਤਾਂ ਇਹੀ ਕਹੂੰਗਾ, ਡਾਕਟਰ ਸਾਹਿਬ ਦਾ welcome ਕੀਤਾ ਇੱਥੇ ਸਮੂਹ ਸਾਡੇ ਮਹੱਲਾ ਵਾਸੀਆਂ ਨੇ, ਸ਼ਹਿਰ ਵਾਸੀਆਂ ਨੇ, ਤੇ ਪਹਿਲੀ ਜੂਨ ਨੂੰ ਵੋਟਾਂ ਆ। ਮੇਰੀ ਸਭ ਦੇ ਅੱਗੇ ਇਹੀ ਬੇਨਤੀ ਆ ਕਿ ਆਪਣੇ ਵੋਟ ਦਾ ਮਦਦਗਾਰ ਜ਼ਰੂਰ ਕਰਨ।
ਅ, ਨਮਸਕਾਰ ਜੀ, ਮੈਂ ਬਹੁਤ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ, ਜਿਹੜੇ ਸਾਡੇ ਮੁਹੱਲੇ ਦੇ ਵਿੱਚ ਉਹਨਾਂ ਨੇ ਵਿਜ਼ਿਟ ਕੀਤਾ ਤੇ ਸਾਰਿਆਂ ਨੂੰ ਆਪਣੇ ਉਹਨਾਂ ਨੇ ਅ, ਜੋ ਕੰਮ ਕੀਤੇ ਹੈਗੇ ਪਾਰਟੀ ਨੇ ਦੱਸੇ ਆ। ਤੇ ਮੈਂ ਇੱਕ ਪ੍ਰਾਰਥਨਾ ਸਾਰੇ ਦੋਸਤਾਂ ਨੂੰ ਕਰੂੰਗਾ ਕਿ ਇੱਕ ਜੂਨ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨ, ਤੇ ਇਹਦੇ ਨਾਲ ਆਪਣਾ ਦੇਸ਼ ਔਰ ਆਪਣੇ ਆਪ ਮਜ਼ਬੂਤ ਹੁੰਦੇ ਆ। ਧੰਨਵਾਦ ਜੀ।
ਅੱਜ ਵਾਰਡ ਨੰਬਰ ਚਾਰ ਗੌਤਮ ਨਗਰ ਗਲੀ ਨੰਬਰ ਪੰਜ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਡਾਕਟਰ ਰਾਜ ਆਏ ਸੀ। ਉਹਨਾਂ ਨੇ ਸਰਕਾਰ ਬਾਰੇ ਆਪਣੀ ਸਾਰੀ ਨੀਤੀਆਂ ਇੱਥੇ ਦੱਸੀਆਂ। ਲੋਕ ਉਹ ਤੋਂ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੇ ਸਾਰਿਆਂ ਨੂੰ ਬੇਨਤੀ ਕੀਤੀ ਕਿ ਇੱਕ ਜੂਨ ਨੂੰ ਸਾਰੇ ਲੋਕ ਆਪਣੀ ਵੋਟ ਜ਼ਰੂਰ ਪਾਉਣ। ਧੰਨਵਾਦ।
ਉਹ ਵਾਰਡ ਨੰਬਰ ਚਾਰ ਦੇ ਵਿੱਚ ਅਸੀਂ ਗੌਤਮ ਨਗਰ 'ਚ ਬੜਾ ਇੰਟੈਲੈਕਚੁਅਲ ਇਕੱਠ ਸਾਰਾ ਹੀ ਇੱਥੇ, ਔਰ ਡਾਕਟਰ ਰਾਜ ਕੁਮਾਰ ਜੀ ਨਾਲ ਲੈ ਕੇ ਅਸੀਂ ਇਹਨਾਂ ਦੇ ਅੱਗੇ ਆਪਣੀ ਗੱਲ ਰੱਖੀ ਹੈ ਔਰ ਲੋਕਾਂ ਨੇ ਫੀਲ ਮਹਿਸੂਸ ਕੀਤਾ ਵੀ ਇੱਕ ਜੂਨ ਨੂੰ ਜਿਹੜਾ ਹੈਗਾ ਅਸੀਂ ਝਾੜੂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ। ਮੈਂ ਤਾਂ ਇੰਨਾ ਕਹਾਂਗਾ, ਔਰ ਇਸ ਇਲਾਕੇ 'ਚ ਵੀ ਇੱਕ ਵੱਡੀ ਜਿੱਤ ਹੋਏਗੀ ਜੋ ਹੁਸ਼ਿਆਰਪੁਰ ਵਿਧਾਨ ਸਭਾ 'ਚ ਬਹੁਤ ਵੱਡੀ ਜਿੱਤ ਜਿਹੜਾ ਹੁਸ਼ਿਆਰਪੁਰ ਵੱਧ ਰਿਹਾ, ਮੈਂ ਕਹਿ ਸਕਦਾ ਲੋਕਾਂ ਨੇ ਤਹੱਈਆ ਕਰ ਲਿਆ, ਲੋਕਾਂ ਨੂੰ ਇੱਕ ਅੱਛਾ ਕੈਂਡੀਡੇਟ ਮਿਲਿਆ।
ਗੌਤਮ ਨਗਰ ਦੇ ਵਿੱਚ ਬੜਾ ਭਰਵਾਂ ਹੁੰਗਾਰਾ ਮਿਲਿਆ ਔਰ ਸਾਰੇ ਬੜੇ ਪੜ੍ਹੇ ਲਿਖੇ ਲੋਕ ਨੇ, ਅਲੱਗ-ਅਲੱਗ ਫੀਲਡ ਦੇ ਵਿੱਚ ਕੰਮ ਕਰ ਚੁੱਕੇ ਨੇ। ਸੋ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੂੰ ਵੇਟ ਕਰਨੀ ਪਈ, ਉਹਨਾਂ ਤੋਂ ਮਾਫੀ ਵੀ ਚਾਹੁੰਦਾ, ਪਰ ਸਾਰੇ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਉਹ ਬੇਸ਼ੁਮਾਰ ਹੈ। ਸੋ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਜਿੰਨੇ ਪ੍ਰਬੰਧਕ ਸਾਥੀ ਨੇ, ਸਾਡੇ ਕੈਬਨਿਟ ਮਿਨਿਸਟਰ ਸਾਹਿਬ ਨੇ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। Thank you.